ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੀ ਅ, ਹਿਮਾਇਤ ਵਿੱਚ ਇੱਕ ਇੱਥੇ ਪਬਲਿਕ ਮੀਟਿੰਗ ਰੱਖੀ ਗਈ ਸੀਗੀ, ਵਰਕਰ ਮੀਟਿੰਗ ਰੱਖੀ ਗਈ ਸੀ, ਜਿਹੜੀ ਕਿ ਰੈਲੀ ਦਾ ਰੂਪ ਲੈ ਗਈ ਹੈ। ਤਾਂ ਬਹੁਤ ਜ਼ਿਆਦਾ ਜੋਸ਼ ਹੈ ਹਲਕਾ ਸੈਂਟਰਲ ਦੇ ਵਰਕਰਾਂ ਵਿੱਚ ਔਰ ਐਮਐਲਏ ਡਾਕਟਰ ਅਜੇ ਗੁਪਤਾ ਨੇ ਇੱਥੇ ਐਲਾਨ ਵੀ ਕੀਤਾ ਵੀ ਇਕਵੰਜਾ ਹਜ਼ਾਰ ਦੀ ਜਿਹੜੀ ਕਿ ਉਹ ਲੀਡ ਹੈ ਇੱਥੋਂ ਸੈਂਟਰ ਹਲਕੇ ਤੋਂ ਦਵਾਈ ਜਾਵੇਗੀ। ਤਾਂ ਕੁਲਦੀਪ ਸਿੰਘ ਧਾਲੀਵਾਲ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਜੀ ਧਾਲੀਵਾਲ ਸਾਹਿਬ, ਇੱਕ ਛੋਟੀ ਜਿਹੀ ਮੀਟਿੰਗ ਕਿੱਡੀ ਵੱਡੀ ਰੈਲੀ ਬਣ ਗਈ, ਕੀ ਕਹਿਣਾ?
ਚਲੋ ਕਰੋ।
ਅੱਜ ਸਾਡੇ ਸੈਂਟਰਲ ਹਲਕੇ ਦੀ ਮੀਟਿੰਗ ਸੀਗੀ। ਸਾਡੇ ਐਮਐਲਏ ਸਾਹਿਬ, ਇਸ ਹਲਕੇ ਦੇ ਇੰਚਾਰਜ ਅਜੇ ਗੁਪਤਾ ਜੀ ਨੇ ਮੀਟਿੰਗ ਆਰਗੇਨਾਈਜ਼ ਕੀਤੀ। ਤੁਸੀਂ ਸਾਰੇ ਮੀਡੀਆ ਵਾਲੇ ਸਾਥੀ ਇੱਥੇ ਸੀ। ਅਸੀਂ ਮੀਟਿੰਗ ਕੀਤੀ, ਰੈਲੀ ਬਣ ਗਈ। ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਆ, ਇਹਦਾ ਕਾਰਨ ਇਹ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੋ ਸਾਲ ਦੇ ਵਿੱਚ ਪੰਜਾਬ 'ਚ ਜਿਹੜੇ ਕੰਮ ਕੀਤੇ, ਉਹਨਾਂ ਕੰਮਾਂ ਦੇ ਉੱਤੇ ਮੋਹਰ ਲਾ ਰਹੇ ਲੋਕ। ਔਰ ਅਸੀਂ ਅੰਮ੍ਰਿਤਸਰ ਲੋਕ ਸਭਾ ਦੀ ਸੀਟ ਦੋ ਲੱਖ ਤੋਂ ਜ਼ਿਆਦਾ ਵੋਟਾਂ ਦੀ ਲੀਡ ਨਾਲ ਜਿੱਤਾਂਗੇ। ਤੁਸੀਂ ਵੀ ਇੱਥੇ ਤੇ ਅਸੀਂ ਵੀ।
ਪਰ ਵੱਡੇ ਲੀਡਰ ਜਿਹੜੇ ਕਿ ਜੇਲ੍ਹਾਂ 'ਚ ਨੇ ਸਰ, ਵੱਡੇ ਲੀਡਰ ਜੇਲ੍ਹਾਂ 'ਚ ਨੇ ਆਮ ਆਦਮੀ ਪਾਰਟੀ ਦੇ, ਕਿਸ ਤਰ੍ਹਾਂ ਚੱਲੇਗਾ?
ਆਮ ਆਦਮੀ ਪਾਰਟੀ ਦਾ ਵਲੰਟੀਅਰ ਵੀ ਲੀਡਰ ਹੈ, ਲੀਡਰ ਵੀ ਵਲੰਟੀਅਰ ਹੈ। ਇਹ ਸਭ ਕੇਜਰੀਵਾਲ ਨੇ, ਕੋਈ ਚੱਕਰ ਨਹੀਂ। ਇਹ ਸਾਰੇ ਅਸੀਂ ਕੇਜਰੀਵਾਲ ਹੈ ਜਿੰਨੇ ਵੀ ਆ। ਲੜਾਈ ਲੜਾਂਗੇ bjp ਨਾਲ, ਭਾਵੇਂ ਜੋ ਮਰਜ਼ੀ ਹੋਵੇ।
ਧਾਲੀਵਾਲ ਸਾਹਿਬ, ਮੌਜੂਦਾ ਸਾਂਸਦ ਜਿਹੜੇ ਨੇ ਰਵਨੀਤ ਬਿੱਟੂ, ਉਹ ਅ, ਅ, congress ਛੱਡ ਕੇ bjp ਸ਼ਾਮਲ ਹੋ ਗਏ।
ਮੈਂ ਕਿਹਾ congress ਵੀ congress ਵੀ ਪੰਜਾਬ ਚੋਂ ਖਤਮ ਹੋ ਜਾਊਗੀ, bjp ਵੀ ਖਤਮ ਹੋ ਜਾਊਗੀ, ਅਕਾਲੀ ਦਲ ਵੀ ਖਤਮ ਹੋ ਜਾਏਗਾ। ਇੰਨੇ ਕੁ ਕੰਮ ਹੋ ਰਿਹਾ। ਇਸ ਕਰਕੇ ਅਸੀਂ ਚਾਹੇ ਇਕੱਠੇ ਹੋ ਜਾਣ, ਨਾ ਹੋ ਜਾਣ, ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਅਗਵਾਈ 'ਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ।
ਜਿਹੜੇ ਬਿਆਨ ਬਿਆਨਬਾਜ਼ੀ ਕਰ ਰਹੇ ਨੇ,
ਕੋਈ ਅਸਰ ਨਹੀਂ ਬਿਆਨ ਬੰਦੇ ਦਾ, ਕੋਈ ਕਹੀ ਜਾਣ ਦੋ, bjp ਦਾ ਕੋਈ ਮੁੱਲ ਨਹੀਂ ਪੰਜਾਬ। bjp ਦਾ ਪੰਜਾਬ 'ਚ ਕੋਈ ਮੁੱਲ ਨਹੀਂ।
ਧਾਲੀਵਾਲ ਸਾਹਿਬ, ਕਿੰਨਾ ਕੁ ਫਾਇਦਾ ਹੋਣ ਵਾਲਾ ਆਮ ਆਦਮੀ ਪਾਰਟੀ ਨੂੰ ਜਿਹੜਾ ਕਿ ਗੱਠਜੋੜ ਨਹੀਂ ਹੋਇਆ ਅਕਾਲੀ ਭਾਜਪਾ ਦਾ?
ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਦੀ ਆਮ ਆਦਮੀ ਪਾਰਟੀ, ਤੇਰਾਂ ਦੀਆਂ ਤੇਰਾਂ।
ਇਕਵੰਜਾ ਹਜ਼ਾਰ ਦੀ ਤੁਸੀਂ ਲੀਡ ਗਈ ਹੈ ਜੀ ਡਾਕਟਰ ਸਾਹਿਬ, ਇਕਵੰਜਾ ਹਜ਼ਾਰ ਦੀ ਲੀਡ ਗਈ, ਤੁਸੀਂ ਇੱਥੇ ਦਬਾ ਕੇ ਭੇਜੋਗੇ?
ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ।
ਬਿਲਕੁਲ ਜੀ, ਬਿਲਕੁਲ, ਇਕਵੰਜਾ ਪਲੱਸ ਹੀ ਹੋਏਗੀ, ਘੱਟ ਨਹੀਂ ਹੋਏਗੀ।
ਤਾਂ ਬਿਲਕੁਲ ਜੀ, ਇਕਵੰਜਾ ਹਜ਼ਾਰ ਦੀ ਲੀਡ ਦਾ ਦਾਅਵਾ ਜਿਹੜਾ ਕਿ ਇੱਥੇ ਕੀਤਾ ਜਾ ਰਿਹਾ ਹੈ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਅ, ਇੱਥੋਂ ਦੇ ਉਮੀਦਵਾਰ ਨੇ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਕੁਲਦੀਪ ਸਿੰਘ ਧਾਲੀਵਾਲ, ਉਹ ਇੱਥੇ ਪਹੁੰਚੇ ਨੇ ਔਰ ਉਹਨਾਂ ਦਾ ਜਿਹੜਾ ਕਿ ਅ, ਸਵਾਗਤ ਹੈ ਉਹ ਬਹੁਤ ਹੀ ਪੱਬਾਂ ਭਾਰ ਹੋ ਕੇ ਵਰਕਰਾਂ ਵੱਲੋਂ ਕੀਤਾ ਜਾ ਰਿਹਾ ਹੈ।
ਔਰ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਕਿ ਮੀਟਿੰਗਾਂ ਦਾ ਦੌਰ ਹੈ ਉਹ ਜਾਰੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਅੱਠ ਉਮੀਦਵਾਰ ਜਿਹੜੇ ਕਿ ਐਲਾਨੇ ਸੀਗੇ punjab ਅੰਦਰੋਂ, ਜਿਸ ਵਿੱਚ ਅੰਮ੍ਰਿਤਸਰ ਤੋਂ ਵੀ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਐਲਾਨਿਆ ਜਾ ਚੁੱਕਿਆ। ਬਾਕੀ ਪਾਰਟੀਆਂ ਨੇ ਹਜੇ ਆਪਣੇ ਉਮੀਦਵਾਰ ਉਤਾਰਨੇ ਨੇ, ਪਰ ਲਗਾਤਾਰ ਜਿਹੜੇ ਕਿ ਵਰਕਰ ਨੇ ਉਹ ਜੋਸ਼ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੀ ਇੱਕ ਛੋਟੀ ਜਿਹੀ ਮੀਟਿੰਗ ਸੀ ਅੱਜ ਉਹ ਇੱਕ ਵੱਡੀ ਰੈਲੀ ਦਾ ਰੂਪ ਧਾਰ ਗਈ ਹੈ। ਤੇ ਕੁਲਦੀਪ ਸਿੰਘ ਧਾਲੀਵਾਲ ਨੇ ਫੇਰ ਦੁਹਰਾਇਆ, ਆਮ ਆਦਮੀ ਪਾਰਟੀ punjab ਅੰਦਰ ਤੇਰਾਂ ਜ਼ੀਰੋ ਨਾਲ ਕਲੀਨ ਸਵੀਪ ਕਰੇਗੀ। ਇਹ ਤਾਂ ਖੈਰ ਆਉਣ ਵਾਲਾ ਵਕਤ ਹੀ ਦੱਸੇਗਾ ਬਈ ਕੌਣ ਕਲੀਨ ਸਵੀਪ ਕਰਦਾ ਹੈ ਤੇ ਕੌਣ ਕੋਈ ਵੀ ਜਿਹੜੀ ਸੀਟ ਹਾਸਲ ਨਹੀਂ ਕਰਦਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।